ਬਹੁਤ ਹੀ ਸਤਿਕਾਰਯੋਗ ਸਾਥੀਓ, ਮੈਂ Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ। ਤਾਂ ਸਾਥੀਓ, ਸਭ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸਾਥੀਓ, ਤੁਹਾਡੇ ਨਾਲ ਦੋ ਚਾਰ ਗੱਲਾਂ ਕਰਨੀਆਂ। ਤੁਸੀਂ ਵੀ ਜਾਣੀ ਜਾਣੋ ਵੀ ਲਗਾਤਾਰ ਆਪਾਂ ਆਪਣੀਆਂ ਮੰਗਾਂ ਨੂੰ ਲੈ ਕੇ, ਚਾਹੇ ਮਾਸਟਰ ਕੇਡਰ ਦੀਆਂ ਮੰਗਾਂ ਹੋਣ, ਚਾਹੇ ਲੈਕਚਰਰ ਦੀ ਮੰਗਾਂ ਹੋਣ, ਜਾਂ ਉਮਰ ਹੱਦ ਦੀਆਂ ਮੰਗਾਂ ਹੋਣ, ਜਾਂ ਫਿਰ 55% ਦੀ ਮੰਗ ਹੋਵੇ, ਸੋਧ ਪੱਤਰ ਹੋਵੇ, ਲਗਾਤਾਰ ਸਰਕਾਰ ਦੇ ਟੇਬਲ ਤੇ ਆਪਾਂ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਵੀ ਵੇਖਿਆ, ਸਰਕਾਰ ਨੇ ਆਪਾਂ ਨੂੰ ਲਗਾਤਾਰ ਮੀਟਿੰਗਾਂ ਦੇ ਕੇ ਟਾਈਮ ਪਾਸ ਕੀਤਾ, ਟਾਈਮ ਕੱਢਿਆ ਆਪਣੇ ਤੋਂ, ਸਮਾਂ ਕੱਢ ਕੇ ਆਪਣੇ ਲਗਭਗ 3 ਸਾਲਾਂ ਗੁਜ਼ਾਰੇ ਆ। ਹਾਲੇ ਤੱਕ ਆਪਾਂ ਨੂੰ ਕੋਈ ਸਫਲਤਾ ਵੱਲ ਆਪਾਂ ਨਹੀਂ ਪਹੁੰਚੇ। ਤਾਂ ਸਾਥੀਓ, ਜਿਵੇਂ ਦਾ ਆਪਣਾ 2 ਮਾਰਚ ਦਾ ਧਰਨਾ ਸੀ, ਉਹ ਬਿਲਕੁਲ ਆਪਣਾ ਇੱਕ ਨੀਂਹ ਦੇ ਪੱਖੋਂ ਕੰਮ ਕੀਤਾ ਹੈ। ਬਹੁਤ ਵਧੀਆ ਰਿਸਪੌਂਸ ਵੀ ਲਿਆ ਕੇਡਰ ਦਾ, ਕਿਉਂਕਿ ਕੇਡਰ ਨਾਲ ਹੀ ਜਿਹੜੀਆਂ ਆਪਣੀਆਂ ਮੰਗਾਂ ਹੱਲ ਹੋਣੀਆਂ। ਜੇ ਤੁਸੀਂ ਬਾਹਰ ਨਿਕਲੋਗੇ ਤਾਂ ਜਲਦ ਹੱਲ ਹੋ ਜਾਣਗੀਆਂ, ਜੇ ਤੁਸੀਂ ਹੋਰ 6 ਮਹੀਨੇ ਲਟਕਾ ਲਓਗੇ ਤਾਂ ਹੋਰ ਸਾਲ ਪੈ ਜਾਣਗੇ। ਤਾਂ ਸਾਥੀਓ, ਤੁਸੀਂ ਵਧੀਆ ਗਿਣਤੀ 'ਚ ਬਾਹਰ ਨਿਕਲੇ ਹੋ, ਉਮੀਦ ਹੈ ਤੁਸੀਂ 23 ਤਰੀਕ ਨੂੰ ਫਿਰ ਨਿਕਲੋਗੇ। ਇਸੇ ਤਰ੍ਹਾਂ ਆਪਾਂ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਦੋ ਤੋਂ ਚਾਰ ਧਰਨਿਆਂ ਦੇ ਵਿੱਚ ਵਿੱਚ ਸਰਕਾਰ ਕਿਤੇ ਨਾ ਕਿਤੇ ਆਪਣੇ ਬਿਲਕੁਲ ਜਿਹੜੇ ਆਪਣੀਆਂ ਮੰਗਾਂ ਹੈ, ਚਾਰ ਤੋਂ ਪੰਜ ਆਪਣੀਆਂ ਮੰਗਾਂ ਜਲਦ ਹੱਲ ਕਰੇਗੀ, ਇਹਦਾ ਸੋਲੂਸ਼ਨ ਕੱਢੇਗੀ। ਕਦੋਂ ਭਰਤੀ ਦੇਣੀ ਹੈ, ਕਦੋਂ ਆਊਟ ਹੋਊਗਾ ਨੋਟੀਫਿਕੇਸ਼ਨ, ਇਹ ਸਿਰਫ ਤੁਸੀਂ ਸਾਰੇ ਬਾਹਰ ਨਿਕਲ ਕੇ ਹੀ ਕਰਵਾ ਸਕਦੇ ਹੋ, ਕਿਉਂਕਿ ਯੂਨੀਅਨ ਦਾ ਕੰਮ ਸਿਰਫ ਅਗਵਾਈ ਕਰਨਾ ਹੁੰਦਾ ਹੈ। ਤਾਂ ਤੁਸੀਂ ਉਮੀਦ ਹੈ ਅਗਲਾ ਧਰਨਾ ਜਿਹੜਾ ਆਪਣਾ 23 ਦਾ ਹੈਗਾ, ਤੁਸੀਂ ਸਾਰੇ ਉੱਥੇ ਪਹੁੰਚੋਗੇ। ਅਗਲੇ ਹਫਤੇ ਆਪਣੀਆਂ ਦੋ ਤਿੰਨ ਮੀਟਿੰਗਾਂ ਹੈ, ਮਲੇਰਕੋਟਲਾ ਤੇ ਪੰਜਾਬੀ ਯੂਨੀਵਰਸਿਟੀ। 23 ਤੋਂ ਪਹਿਲਾਂ ਪਹਿਲਾਂ ਇਹ ਮੀਟਿੰਗਾਂ ਕੀਤੀਆਂ ਜਾਣਗੀਆਂ। ਸਾਥੀਓ, ਤੁਸੀਂ ਇਸ ਮੀਟਿੰਗ ਦਾ ਹਿੱਸਾ ਬਣਨਾ ਹੈ। ਮਲੇਰਕੋਟਲੇ ਦੀ ਸ਼ਾਮ ਤੱਕ ਦੀ ਕੀਤੀ ਜਾਵੇ, 2 ਜਾਂ 2:30 ਵਜੇ ਦੇ ਤਕਰੀਬਨ, ਤਾਂ ਜਿਹੜੀ ਪੰਜਾਬੀ ਯੂਨੀਵਰਸਿਟੀ ਦੀ ਪਟਿਆਲਾ ਦੀ, ਉਹ 10 ਵਜੇ, 11 ਵਜੇ ਦੇ ਵਿਚਕਾਰ ਵਿਚਕਾਰ ਕੀਤੀ ਜਾਊਗੀ। ਤਾਂ ਸਾਥੀਓ, ਇਸੇ ਹਫਤੇ ਵਿੱਚ ਮੀਟਿੰਗਾਂ ਹੋਣਗੀਆਂ, ਇਸੇ ਨਾਲ ਨਾਲ ਧਰਨੇ ਤੇ ਨਾਲ ਨਾਲ ਮੀਟਿੰਗਾਂ ਚੱਲਣਗੀਆਂ। ਤਾਂ ਸਾਥੀਓ, ਜਿੱਥੇ ਪਹੁੰਚਣਾ ਹੈ, ਜ਼ਰੂਰ ਪਹੁੰਚਾਂਗੇ। ਅਗਲੇ ਹਫਤੇ ਫਿਰ ਇਸੇ ਤਰ੍ਹਾਂ ਮਾਨਸਾ, ਬਠਿੰਡਾ ਜਾਂ ਹੋਰ ਆਪਣੇ ਸੰਗਰੂਰ ਦੀਆਂ ਮੀਟਿੰਗਾਂ ਰਹਿੰਦੀਆਂ, ਫਰੀਦਕੋਟ ਦੀਆਂ, ਉਹ ਜਲਦ ਹੌਲੀ ਹੌਲੀ ਸਾਰਿਆਂ ਦਾ ਜਿੱਥੇ ਵੀ ਕੋਈ ਬੈਠਾ ਹੈ, ਮੀਟਿੰਗਾਂ ਵੀ ਨਾਲ ਕਰਾਂਗੇ, ਨਾਲ ਧਰਨੇ ਵੀ ਚੱਲਦੇ ਰਹਿਣਗੇ। ਤਾਂ ਸਾਥੀਓ, ਤੁਸੀਂ ਵੀ ਜਾਣਦੇ ਹੋ ਲਗਾਤਾਰ ਸਰਕਾਰ ਆਪਾਂ ਨੂੰ ਕਿਵੇਂ ਬੈਕਫੁੱਟ ਤੇ ਰੱਖਿਆ ਹੈ। ਮਾਸਟਰ ਕੇਡਰ ਦੀਆਂ ਮੰਗਾਂ ਆਪਾਂ ਬਿਲਕੁਲ ਨਜ਼ਦੀਕ ਹੈ। ਜੇ ਤੁਸੀਂ ਵੱਡੀ ਗਿਣਤੀ 'ਚ ਬਾਹਰ ਨਿਕਲਦੇ ਹੋ ਤਾਂ ਵੱਡੀ ਗਿਣਤੀ ਵਿੱਚ ਇਸ਼ਤਿਹਾਰ ਆਉਣਾ ਹੈ, ਭਰਤੀ ਵੀ ਵੱਡੀ ਗਿਣਤੀ 'ਚ ਆਉਣ ਦੀ ਸੰਭਾਵਨਾ ਬਣ ਸਕਦੀ ਹੈ। ਜੇ ਤੁਸੀਂ ਜਿਵੇਂ 2 ਤਰੀਕ ਨੂੰ ਨਿਕਲੇ ਹੋ, ਇਸੇ ਤਰ੍ਹਾਂ ਤੁਸੀਂ 23 ਨੂੰ ਨਿਕਲੋ, ਇਸ ਤੋਂ ਬਾਅਦ ਨਿਕਲੋ। ਲਗਾਤਾਰ ਆਪਾਂ ਆਪਣੀਆਂ ਮੰਗਾਂ ਨੂੰ ਲੈ ਕੇ ਸੁਹਿਰਦ ਹਾਂ ਤੇ ਇੱਕ ਸੋਸ਼ਲ ਮੀਡੀਆ ਦੇ ਵਿੱਚ ਤੁਸੀਂ ਵੱਡਾ ਪਲੇਟਫਾਰਮ ਹੈ, ਸਰਕਾਰ ਨੂੰ ਤੁਸੀਂ ਘੇਰ ਸਕਦੇ ਹੋ ਕਿਸੇ ਵੀ ਜਗ੍ਹਾ ਤੇ, ਫੇਸਬੁੱਕ ਤੇ ਰਾਹੀਂ ਜਾਂ ਤੁਸੀਂ ਟਵਿੱਟਰ ਰਾਹੀਂ, ਕਿਸੇ ਵੀ ਤੁਸੀਂ ਅਕਾਊਂਟ ਤੇ ਤੁਸੀਂ ਆਪਣਾ ਕੰਮ ਕਰ ਰਹੇ ਹੋ, ਤਾਂ ਸਾਥੀਓ, ਤੁਸੀਂ ਹਰ ਜਗ੍ਹਾ ਤੇ ਆਪਾਂ ਸਰਕਾਰ ਨੂੰ ਆਪਣੀਆਂ ਮੰਗਾਂ ਦੱਸ ਸਕਦੇ ਹਾਂ। ਜਿੱਥੇ ਵੀ ਤੁਸੀਂ ਬੈਠੇ ਹੋ, ਹਰ ਪਲੇਟਫਾਰਮ ਤੇ ਆਪਣਾ ਬਣਿਆ ਹੁੰਦਾ, ਅਕਾਊਂਟ ਬਣਿਆ, ਤਾਂ ਤੁਸੀਂ ਉੱਥੇ ਵੀ ਆਪਣੀ ਮੰਗ ਪਾ ਸਕਦੇ ਹੋ। ਤੁਸੀਂ ਘਰਾਂ 'ਚ ਬੈਠ ਕੇ ਕੁਛ ਤਾਂ ਕਰ ਸਕਦੇ ਹੋ। ਜੇ ਤੁਸੀਂ ਧਰਨੇ ਦਾ ਹਿੱਸਾ ਨਹੀਂ ਬਣਦੇ, ਤਾਂ ਘੱਟੋ ਘੱਟ ਇਹ ਕੰਮ ਕਰ ਸਕਦੇ ਹੋ ਕਿ ਸਰਕਾਰ ਨੂੰ ਘੱਟੋ ਘੱਟ ਸਵਾਲ ਤਾਂ ਪੁੱਛ ਸਕਦੇ ਹੋ ਵੀ ਸਾਡੀਆਂ 3 ਸਾਲਾਂ ਤੋਂ ਲਗਾਤਾਰ ਮਾਸਟਰ ਕੇਡਰ ਦੀਆਂ ਮੰਗਾਂ ਜਿਹੜੀਆਂ ਉਹ ਹਾਲੇ ਤੱਕ ਸਫਲਤਾ ਨਹੀਂ ਹੋਈਆਂ, ਸਫਲ ਨਹੀਂ ਹੋਈਆਂ। ਤਾਂ ਸਾਥੀਓ, ਤੁਸੀਂ ਵੀ ਜਾਣੀ ਜਾਣੋ, ਸਰਕਾਰ ਸੋਸ਼ਲ ਮੀਡੀਆ ਤੋਂ ਬਣੀ ਹੈ, ਸਰਕਾਰ ਆਪਾਂ ਨੂੰ ਬਿਲਕੁਲ ਬੈਕਫੁੱਟ ਤੇ ਰੱਖਿਆ ਹੈ। ਤਾਂ ਸਾਥੀਓ, 23 ਨੂੰ ਆਪਾਂ ਮਿਲਦੇ ਹਾਂ ਸਾਰੇ ਤੇ ਵੱਡੀ ਗਿਣਤੀ 'ਚ ਬਾਹਰ ਨਿਕਲੋ। ਵੱਡੇ ਪੱਧਰ ਤੇ ਆਪਣਾ ਧਰਨਾ ਸ਼ੁਰੂ ਹੋ ਚੁੱਕਿਆ ਹੈ, ਤਾਂ ਨੀਂਹ ਆਪਣੀ ਰੱਖੀ ਜਾ ਚੁੱਕੀ ਹੈ, ਆਪਣੀਆਂ ਮੰਗਾਂ ਜਲਦ ਹੱਲ ਹੋਣਗੀਆਂ। ਇਹ ਵੀ ਉਮੀਦ ਹੈ ਵੀ ਸਰਕਾਰ ਜਲਦੀ ਆਪਾਂ ਨੂੰ ਮੀਟਿੰਗਾਂ ਦੇ ਕੇ ਤੇ ਆਪਣਾ ਹੱਲ ਕਰੇਗੀ। ਸਾਥੀਓ, ਦੂਸਰੀ ਗੱਲ, ਮੀਟਿੰਗ ਜਿਹੜੀ ਮੁਲਤਵੀ ਕੀਤੀ ਗਈ, ਮੀਟਿੰਗ ਦੇ ਵਿੱਚ ਬਿਲਕੁਲ ਜੇ ਮੀਟਿੰਗ ਮੁਲਤਵੀ ਕੀਤੀ ਗਈ ਹੈ ਤਾਂ ਕੋਈ ਗੱਲ ਨਹੀਂ, ਫਿਰ ਕੀ, ਜੇਕਰ ਆਪਾਂ ਇਸੇ ਤਰ੍ਹਾਂ ਮੀਟਿੰਗਾਂ ਲੈ ਕੇ ਆਪਣਾ ਧਰਨੇ ਪੋਸਟਪੋਨ ਕਰਦੇ ਰਹਾਂਗੇ ਤਾਂ ਫਿਰ ਵੀ ਨੁਕਸਾਨ ਹੈ। ਤਾਂ ਸਾਥੀਓ, 23 ਨੂੰ ਆਪਾਂ ਸਾਰੇ ਮਿਲਦੇ ਹਾਂ ਤੇ ਆਪਾਂ ਫਿਰ ਉਸੇ ਤਰ੍ਹਾਂ ਜਲੂਸ ਕੱਢਦੇ ਹਾਂ ਇਹਨਾਂ ਦਾ। ਤਾਂ ਆਓ ਮਿਲਦੇ ਹਾਂ 23 ਤਰੀਕ ਨੂੰ। ਮੈਂ Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਪੰਜਾਬ। ਧੰਨਵਾਦ ਸਾਥੀਓ।